ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਜੁੜ ਬੈਠੀ ਸਾਧ ਸੰਗਤ ਜੀਓ, ਆਪਾਂ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ ਜੋ ਕਿ ਅੰਮ੍ਰਿਤ ਵੇਲੇ ਸਾਧ ਸੰਗਤ ਦੇ ਦਰਸ਼ਨ ਕਰ ਰਹੇ ਹਾਂ, ਆਪਣਾ ਸਮਾਂ ਸੁਭਾਗਾ ਬਣਾ ਰਹੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਸਭ ਤੇ ਮਿਹਰਾਂ ਭਰਿਆ ਹੱਥ ਰੱਖਣ। ਸਤਿਗੁਰਾਂ ਦਾ ਬੁਲੰਦ ਕੀਤਾ ਹੋਇਆ ਨਾਰਾ ਦੁਹਰਾਈਏ, ਇੱਕੋ ਵਾਰ ਕਹਿਣ ਤੇ ਜਪੋ ਜੀ ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਵੈਤ ਦੀ ਮੈਲ ਦਿਲ ਤੋਂ ਮਾਣ ਤਾਣ ਛੱਡ ਕੇ ਹੌਲਾ ਕਾਕ ਹੋ ਜਾ। ਜੁਗਤੀ ਨਾਲ ਮੁਕਤੀ ਹੀਰ ਲੈਣ ਬਦਲੇ ਚੌਧਰ ਪੁਣਾ ਤਿਆਗ ਕੇ ਚਾਕ ਹੋ ਜਾ। ਪਲਕਾਂ ਉੱਪਰ ਬੈਠਾਣਗੇ ਲੋਕ ਤੈਨੂੰ, ਦਸਵੇਂ ਪਿਤਾ ਦੇ ਕਦਮਾਂ ਦੀ ਖਾਕ ਹੋ ਜਾ। ਦਸਵੇਂ ਪਿਤਾ ਦੇ ਕਦਮਾਂ ਦੀ ਖਾਕ ਹੋ ਜਾ।
ਸ਼ੇਰ ਖਾਲਸਾ ਝੁਕੇ ਨਾ ਕਿਸੇ ਕੋਲੋਂ, ਨਹੀਂ ਡਰ ਡਰਾਉਂਦਾ ਕਿਸੇ ਨੂੰ ਨਾ। ਸ਼ੇਰ ਖਾਲਸਾ ਝੁਕੇ ਨਾ ਕਿਸੇ ਕੋਲੋਂ, ਨਹੀਂ ਡਰ ਡਰਾਉਂਦਾ ਕਿਸੇ ਨੂੰ ਨਾ। ਕਰੇ ਗੁਰੂ ਨੂੰ ਸਦਾ ਡੰਡਾਤ ਬੰਦਨਾ, ਹੋਰ ਸੀਸ ਨਿਵਾਉਂਦਾ ਕਿਸੇ ਨੂੰ ਨਾ। ਮਿੱਠੇ ਬੋਲੇ ਬੋਲਦਾ ਮੁਖੜੇ ਤੋਂ, ਕੌੜਾ ਬੋਲ ਕੇ ਦੱਬਦਾ ਕਿਸੇ ਨੂੰ ਨਾ। ਗਾਵੇ ਗੁਰੂ ਨੂੰ ਸਦਾ ਗੁਰਜੰਟ ਸਿੰਘਾ, ਬਿਨਾਂ ਗੁਰੂ ਦੇ ਗਾਉਂਦਾ ਕਿਸੇ ਨੂੰ ਨਾ। ਬਿਨਾਂ ਗੁਰੂ ਦੇ ਗਾਉਂਦਾ ਕਿਸੇ ਨੂੰ ਨਾ।
ਜਿਨ ਪਟਣੇ ਵਿੱਚ ਅਵਤਾਰ ਲਿਆ, ਆ ਸ਼ਹਿਰ ਅਨੰਦਪੁਰ ਤਾਰ ਲਿਆ। ਬਚਪਨ ਵਿੱਚ ਪਿਤਾ ਨੂੰ ਵਾਰ ਲਿਆ, ਫਿਰ ਖਾਲਸਾ ਪੰਥ ਸਜਾਇਆ ਏ। ਦਸ਼ਮੇਸ਼ ਪਿਤਾ ਗੁਰ ਸੂਰੇ ਨੂੰ ਤਰ ਗਿਆ ਜਿਸਨੇ, ਉਹ ਤਰ ਗਿਆ ਜਿਸਨੇ ਗਾਇਆ ਏ।
ਲੈ ਲਈਆਂ ਅਸਾਂ ਦੀਆਂ ਰਾਤਾਂ ਜੀ, ਦੇ ਦਿੱਤੀਆਂ ਅੰਮ੍ਰਿਤ ਦਾਤਾਂ ਜੀ।
ਮਾਰੋ ਇਤਿਹਾਸ ਨੂੰ ਝਾਤਾਂ ਜੀ, ਇਹੋ ਜਿਹੀ ਅਜਬ ਕਹਾਣੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਜਿਨ ਪਟਨੇ ਵਿੱਚ ਅਵਤਾਰ ਲਿਆ, ਆ ਸ਼ਹਿਰ ਅਨੰਦਪੁਰ ਤਾਰ ਲਿਆ। ਬਚਪਨ ਵਿੱਚ ਪਿਤਾ ਨੂੰ ਵਾਰ ਲਿਆ, ਫਿਰ ਖਾਲਸਾ ਪੰਥ ਸਜਾਇਆ ਏ। ਦਸ਼ਮੇਸ਼ ਪਿਤਾ ਗੁਰ ਸੂਰੇ ਨੂੰ ਉਹ ਤਰ ਗਿਆ ਜਿਸਨੇ, ਉਹ ਤਰ ਗਿਆ ਜਿਸਨੇ ਗਾਇਆ ਏ।
ਲੈ ਲਈਆਂ ਅਸਾਂ ਦੀਆਂ ਵਾਤਾਂ ਜੀ, ਦੇ ਦਿੱਤੀਆਂ ਅੰਮ੍ਰਿਤ ਦਾਤਾਂ ਜੀ। ਮਾਰੋ ਇਤਿਹਾਸ ਨੂੰ ਝਾਤਾਂ ਜੀ, ਇਹੋ ਜਿਹੀ ਅਜਬ ਕਹਾਣੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਉਹ ਰੰਗ ਰਤੇ ਪ੍ਰੇਮ ਦੇ ਚੋਲੇ ਜੋ, ਮੈਂ ਵੀਰ ਬਹਾਦਰ ਡੋਲੇ ਜੋ। ਰੰਗ ਰਤੇ ਪ੍ਰੇਮ ਦੇ ਚੋਲੇ ਜੋ, ਨਾ ਵੀਰ ਬਹਾਦਰ ਡੋਲੇ ਜੋ। ਜਿਨ ਖੇਡੇ ਹੋ ਖੂਨ ਦੇ ਹੋਲੇ ਜੋ, ਜ਼ਾਲਮ ਨਾਲ ਯੁੱਧ ਰਚਾਇਆ ਏ। ਦਸ਼ਮੇਸ਼ ਪਿਤਾ ਗੁਰ ਸੂਰੇ ਨੂੰ ਉਹ ਤਰ ਗਿਆ ਜਿਸਨੇ, ਉਹ ਤਰ ਗਿਆ ਜਿਸਨੇ ਗਾਇਆ ਏ।
ਸਰਸਾ ਤੇ ਪਿਆ ਵਿਛੋੜਾ ਸੀ, ਹੋ ਗਿਆ ਜਦ ਜੋੜਾ ਜੋੜਾ ਸੀ। ਨਾ ਚਿੱਤ ਡੁਲਾਇਆ ਥੋੜਾ ਸੀ, ਮਨ ਵਿੱਚ ਕੋਈ ਚਿੰਤਾ ਠਾਨੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਉਹ ਚਮਕੌਰ ਗੜੀ ਜਾਂ ਖਿਆਲੀ ਸੀ, ਚਮਕੌਰ ਗੜੀ ਜਾਂ ਖਿਆਲੀ ਸੀ, ਨਾਲ ਸੂਰਮੇ 40 ਸੀ। 10 ਲੱਖ ਦੀ ਗਿਣਤੀ ਬਾਹਲੀ ਸੀ, 1.25 ਲੱਖ ਨਾਲ ਇੱਕ ਲੜਾਇਆ ਏ। ਦਸ਼ਮੇਸ਼ ਪਿਤਾ ਗੁਰ ਸੂਰੇ ਨੂੰ ਉਹ ਤਰ ਗਿਆ ਜਿਸਨੇ, ਉਹ ਤਰ ਗਿਆ ਜਿਸਨੇ ਗਾਇਆ ਏ।
ਵਾਰੀ ਵਾਰੀ ਪਿਆਰੇ ਵਾਰ ਦਿੱਤੇ, ਕਰ ਅਸਾਂ ਤੇ ਪਰ ਉਪਕਾਰ ਦਿੱਤੇ। ਵਾਰੀ ਵਾਰੀ ਪਿਆਰੇ ਵਾਰ ਦਿੱਤੇ, ਕਰ ਅਸਾਂ ਤੇ ਪਰ ਉਪਕਾਰ ਦਿੱਤੇ। ਫਿਰ ਤੋਰ ਅਜੀਤ ਜੁਝਾਰ ਦਿੱਤੇ, ਕੋਈ ਰੱਖੀ ਕੋਲ ਨਿਸ਼ਾਨੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਉਹ ਨਿਕਲੇ ਤਾੜੀ ਮਾਰ ਪਿਤਾ ਮਾਛੀਵਾੜੇ ਰਾਤ ਗੁਜ਼ਾਰ ਪਿਤਾ। ਫਿਰ ਨਿਕਲੇ ਤਾੜੀ ਮਾਰ ਪਿਤਾ ਮਾਛੀਵਾੜੇ ਰਾਤ ਗੁਜ਼ਾਰ ਪਿਤਾ। ਫਿਰ ਗਾਈ ਯਾਰ ਦੀ ਵਾਰ ਪਿਤਾ, ਉਹਦੇ ਸੱਥਰ ਨੂੰ ਵਡਿਆਇਆ ਏ। ਦਸ਼ਮੇਸ਼ ਪਿਤਾ ਗੁਰ ਸੂਰੇ ਨੂੰ ਉਹ ਤਰ ਗਿਆ ਜਿਸਨੇ, ਉਹ ਤਰ ਗਿਆ ਜਿਸਨੇ ਗਾਇਆ ਏ।
ਲਾਲ ਮੀਆਂ ਦੇ ਵਿੱਚ ਖੜ ਗਏ ਸੀ, ਫਤਿਹ ਵਾਹਿਗੁਰੂ ਦੀ ਪੜ੍ਹ ਗਏ ਸੀ। ਮਾਤਾ ਗੁਜਰੀ ਭੇਟਾ ਚੜ੍ਹ ਗਏ ਜੀ, ਨੂਰੇ ਦੱਸਿਆ ਹੋਇਆ ਨੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ, ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਮੈਂ ਉਜੜਾਂ ਪੰਥੇ ਵਸਦਾ ਰਹੇ, ਸੁਭ ਕਰਮਾਂ ਨੂੰ ਕਮਰਾਂ ਕੱਸਦਾ ਰਹੇ। ਮਨ ਭਾਣਾ ਸਦਾ ਹੀ ਹੱਸਦਾ ਰਹੇ, ਦਿਲ ਸੱਚ ਦਾ ਸਬਕ ਪੜਾਇਆ ਏ। ਦਸ਼ਮੇਸ਼ ਪਿਤਾ ਗੁਰ ਸੂਰੇ ਨੂੰ ਉਹ ਤਰ ਗਿਆ ਜਿਸਨੇ, ਉਹ ਤਰ ਗਿਆ ਜਿਸਨੇ ਗਾਇਆ ਏ।
ਹੈ ਬੰਦਨਾ ਲੱਖ ਲੱਖ ਵਾਰ ਸਦਾ, ਗੁਰਜੰਟ ਸਿੰਘ ਬਲਹਾਰ ਸਦਾ। ਹੈ ਬੰਦਨਾ ਲੱਖ ਲੱਖ ਵਾਰ ਸਦਾ, ਗੁਰਜੰਟ ਸਿੰਘ ਬਲਹਾਰ ਸਦਾ। ਸੋਭਾ ਕਥਨੀ ਤੋਂ ਬਾਹਰ ਸਦਾ, ਬੈਂਕੇ ਤੋਂ ਜਾਏ ਬਿਆਨੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ, ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਵਿੱਚ ਕੋਈ
ਦੁਨੀਆ ਵਿੱਚ ਕੋਈ ਸਾਨੀ ਨਾ, ਦੁਨੀਆ ਵਿੱਚ ਕੋਈ ਸਾਨੀ ਨਾ। ਨੀਲੇ ਦਿਆ ਸ਼ਾਹ ਸਵਾਰਾ, ਨੀਲੇ ਦਿਆ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦਿਆ ਸ਼ਾਹ ਸਵਾਰਾ,
ਨੀਲੇ ਦੇ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੇ ਸ਼ਾਹ ਸਵਾਰਾ,
ਨੀਲੇ ਦਿਆ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦਿਆ ਸ਼ਾਹ ਸਵਾਰਾ,
ਨੀਲੇ ਦੇ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੇ ਸ਼ਾਹ ਸਵਾਰਾ।
9 ਸਾਲ ਦੀ ਉਮਰ ਨਿਆਣੀ, ਸਿਰ ਉੱਠਿਆ ਪਿਤਾ ਦਾ ਛਾਇਆ।
9 ਸਾਲ ਦੀ ਉਮਰ ਨਿਆਣੀ, ਸਿਰ ਉੱਠਿਆ ਪਿਤਾ ਦਾ ਸਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਆਪ ਝਟਕਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਆਪ ਝਟਕਾਇਆ।
ਸਿਰ ਲੈਣ ਦੇਣ ਦੇ ਦਾਤਾ, ਦੁਨੀਆ ਤੋਂ ਰਾਜ ਨਿਆਰੇ, ਨੀਲੇ ਦਿਆ ਸ਼ਾਹ ਸਵਾਰਾ।
ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਸਵਾਰਾ।
ਦੋ ਨੈਣ ਭਖੇ ਅੰਗਿਆਰੇ, ਝਟ ਉੱਠੀ ਭੜਕ ਜਵਾਲਾ।
ਦੋ ਨੈਣ ਭਖੇ ਅੰਗਿਆਰੇ, ਝਟ ਉੱਠੀ ਭੜਕ ਜਵਾਲਾ।
ਫਿਰ ਲੜਿਆ ਜੁੱਧ ਭੰਗਾਣੀ, ਦੁਸ਼ਮਣ ਦਾ ਤੱਕ ਕੇ ਚਾਲਾ।
ਫਿਰ ਲੜਿਆ ਜੁੱਧ ਭੰਗਾਣੀ, ਦੁਸ਼ਮਣ ਦਾ ਤੱਕ ਕੇ ਚਾਲਾ।
ਵੈਰੀ ਨੂੰ ਭਾਜੜ ਪੈ ਗਈ, ਜਦ ਵੇਖੇ ਹੱਥ ਕਰਾਰੇ, ਨੀਲੇ ਦਿਆ ਸ਼ਾਹ ਸਵਾਰਾ।
ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਸਵਾਰਾ।
ਅੱਜ ਕਿਲ੍ਹਾ ਵੇਖ ਕੇ ਖਾਲੀ, ਬੜੀ ਖੁਸ਼ੀ ਮਨਾਈ ਗੈਰਾਂ।
ਅੱਜ ਕਿਲ੍ਹਾ ਵੇਖ ਕੇ ਖਾਲੀ, ਬੜੀ ਖੁਸ਼ੀ ਮਨਾਈ ਗੈਰਾਂ।
ਪਰਿਵਾਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ।
ਪਰਿਵਾਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ।
ਮਾਂ ਗੁਜਰੀ ਦੇ ਲਾਲ ਤੁਰ ਗਏ, ਵਿਛੜ ਕੇ ਦੋ ਲਾਲ ਦੁਲਾਰੇ।
ਮਾਂ ਗੁਜਰੀ ਦੇ ਲਾਲ ਤੁਰ ਗਏ, ਵਿਛੜ ਕੇ ਦੋ ਲਾਲ ਦੁਲਾਰੇ।
ਨੀਲੇ ਦਿਆ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਸਵਾਰਾ।
ਨੀਲੇ ਦਿਆ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਸਵਾਰਾ।
ਚੰਨ ਨਾਲੋਂ ਸੋਹਣੇ ਮੁਖੜੇ, ਦੋ ਛੁਪ ਗਏ ਵਿੱਚ ਦੀਵਾਰਾਂ।
ਚੰਨ ਨਾਲੋਂ ਸੋਹਣੇ ਮੁਖੜੇ, ਦੋ ਛਿਪ ਗਏ ਵਿੱਚ ਦੀਵਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ, ਜਿਨ ਝੱਲੇ ਕਸ਼ਟ ਹਜ਼ਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ, ਜਿਨ ਝੱਲੇ ਕਸ਼ਟ ਹਜ਼ਾਰਾਂ।
ਦੋ ਹੱਥੀਂ ਜੰਗ ਨੂੰ ਤੋਰੇ ਸੀ ਆਪਣੇ ਪੁੱਤਰ ਪਿਆਰੇ, ਨੀਲੇ ਦਿਆ ਸ਼ਾਹ ਸਵਾਰਾ।
ਨੀਲੇ ਦਿਆ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਸਵਾਰਾ।
ਨੀਲੇ ਦਿਆ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਸਵਾਰਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।